ਇਸ ਜਿੰਦਵਾਰੀ ਬਹੁਤ ਮਿੱਠਾ ਦੀ ਸੇਵਾ ਬਹੁਤ ਕਲ ਦੇ ਕਿਸ ਨੂੰ ਗੁਰੂ ਬਿਸਤਾਂ ਦੇ ਕੌਫ ਦਾ ਕੰਮ ਕਰ ਮੁਕ ਗਿਆ ਉਹ ਜੇ ਕੰਨਾ ਪਿੰਡ ਲਿਖਦਾ ਪ੍ਰਸਤਿਪਰ ਵਰ ਕੁਛ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਹੈ ਉਲਾ ਸੀ ਆਪਾਂ ਇਸ ਦਾ ਕਰ ਕਰਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਤੇ ਰਾਜੀ ਆ ਕੋਸ਼ ਆਪਾਂ ਤੇ ਸੁਪਰਾਨਾ ਕਰਕੇ ਆਇਆ ਗੁਰੂ ਸਾਹਿਬ ਮਾਰਾ ਸੱਚੇ ਪਾਸ਼ਾ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਮਿੱਠਾ ਸਭ ਦੀ ਸੇਵਾ ਬਹੁਤ ਵੱਡੀ ਭੰਤੀ ਸੇਵਾ ਜਿਵੇਂ ਪੱਤਲੀ ਪਰਪਾਚਾ ਨੇ ਬੀਰ ਬੀਰ ਨਾਲ ਸਤਿਗੁਰੂ ਹਰਿ ਸਾਹਿਬ ਜੀ ਮਹਾਰਾਜ ਨੇ ਸਿੱਧੇ ਮੇਰ ਪ੍ਰਿਆਤਰਾਤ ਦੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸਪਰਾਣਾ ਕਰਕੇ ਆਇਆ ਕਿ ਸਤਿਗੁਰੂ ਪੂਜਤ ਕਦੀ ਨੂੰ ਨਮਸਤ ਜ਼ਿੰਮੇਵਾਰੀ ਬਹੁਤ ਮਿੱਠਾ ਸਭ ਦੀ ਸੇਵਾ ਬਹੁਤ ਕੱਲ ਦੇਖੇ ਸਤਿਗੁਰੂ ਦੀ ਸਤਿ ਦਾ ਕੱਟਣਾ ਕਰ ਦਿੱਤ ਹੋਇਆ ਉਹ ਤੇ ਜਦੋਂ ਆਪੇ ਦਾ ਰੁਕਦਾ। ਇਸ ਕੇ ਪਰ ਕੁਝ ਕਿਤੇ। ਜਿੱਦਾਂ ਤੇਰੇ ਗੁਰਦਾ ਹੁਕਮ ਵਰਤਦਾ। ਬੋਲਾ ਸੀ ਆਪਾਂ ਇਸ ਤਰ੍ਹਾਂ ਕਰ ਸਕਦੇ। ਤੇ ਜੋ ਗੁਰਦਾ ਹੁਕਮ ਹੋਇਆ ਉਹਦੇ ਤੇ ਰਾਜੀ ਆਂ ਕੋਸ਼ ਆਪਾਂ ਤੇ ਸੁਤਰਾਣਾ ਕਰਕੇ ਆਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜਾ ਸੱਚੇ ਪਾਸ਼ਾ ਦਾ। ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਮਿੱਠਾ ਸਭ ਦੀ ਸੇਵਾ। ਬਹੁਤ ਵੱਡੀ ਭੰਤ ਸੇਵਾ ਜਿਵੇਂ ਪੱਤਵੀ ਪਰ ਪਾਸ਼ਾ ਨੇ ਮੇਰੇ ਬੀੜਾ ਨਾਲ ਸਤਿਗੁਰੂ ਹਰਿ ਸਤਿਗੁਰੂ ਜੀ ਮਹਾਰਾਜ ਨੇ ਸਤੰਬਰ ਭਰਿਆ 17 ਦੇ ਮਹੀਆ ਕਿ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਪੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸੁਰਾਨਾ ਕਰਕੇ ਆਇਆ ਕਿ ਸਤਗੁਰੂ ਤੋਂ ਨਵਾਂ ਪੰਡਿਤ ਹੋਣਾ ਪੈਸੇ ਜ਼ਿੰਮੇਵਾਰੀ ਬਹੁਤ ਮਿੱਠਾ ਸਭ ਦੀ ਸੇਵਾ ਬਹੁਤ ਕੱਲ ਦੇ ਕਿਸ ਨੂੰ ਗੁਰੂ ਬਿਸਤਾਂ ਦੇਖੇ ਕੌਫ ਦਾ ਟਿਕਾ ਕਰ ਮਿਲ ਗਿਆ ਉਹ ਜੇਕਰ ਨਾ ਪਿੱਛਾ ਦੇ ਪ੍ਰਸਤਿਪਰਕ ਦੀ ਨਾਦਰ ਗੁਰਦਾ ਹੁਕਮ ਵਰਤਦਾ ਬੋਲਾ ਸੀ ਆਪਾਂ ਇਸ ਤਰ੍ਹਾਂ ਕਰ ਸਕਦੇ ਤੇ ਜੋ ਗੁਰਦਾ ਹੁਕਮ ਹੋਇਆ ਉਹਦੇ ਵਿਚ ਰਾਜੀ ਆ ਕੋਸ਼ਾਂ ਆਪਾਂ ਤੇ ਸੇਵਾ ਨਾ ਕਰਕੇ ਆਇਆ ਗੁਰੂ ਹਰਗੋਬਿੰਦ ਸਾਹਿਬ ਮਾਰਾ ਸੱਤੇ ਪਾਸ਼ਾ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਮਿੱਠਾ ਸਭ ਦੀ ਸੇਵਾ ਬਹੁਤ ਵੱਡੀ ਭੰਤੀ ਸੇਵਾ ਜਿਵੇਂ ਪੱਤਵੀ ਪਰ ਪਾਸ਼ਾ ਨੇ ਢੀਰ-ਢੀਰ ਨਾਲ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿੱਖ ਤੇ ਮੇਰ ਭਰਿਆ ਹੱਥਰਾ ਕੇ ਲਈ ਆ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਪੁਰੂ ਪ੍ਰਮਾਨ ਕਰਨ

ਤੇ ਸੁਪrana ਕਰਕੇ ਆਇਆ ਗੁਰੂ ਸਾਹਿਬ ਮਾਰਾ ਸੱਤਿ ਪਾਸ਼ਾ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਮਿੱਠਾ ਸਭ ਦੀ ਸੇਵਾ ਬਹੁਤ ਵੱਡੀ ਭੰਤ ਸੇਵਾ ਜਿਵੇਂ ਪੰਕੀ ਪਰਪਾਚਾ ਨੇ ਬੀਰ ਬੀਰ ਨਾਲ ਸਤਿਗੁਰੂ ਹਰਿਕ੍ਰਿਸ਼ਨਾ ਜੀ ਮਹਾਰਾਜ ਨੇ ਸਿੱਖ ਤੇ ਮੇਰ ਪ੍ਰਿਆ ਹੱਤਰਾ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸੁਪrana ਕਰਕੇ ਆਇਆ ਕਿ ਸਤਿਗੁਰੂ ਨੂੰ ਨਯਤ ਪਤਦੀ ਕਰਨਾ ਪਸੇ